ਗੁਰਦੁਆਰੇ 'ਚ ਪਰੌਂਠੇ ਦੇਖਣ ਮਿਲਦੇ ਆ ਇਹਨੂੰ।
ਉਹ ਤੈਰਨ ਦੀ ਤਿਆਰੀ ਆ, ਤੈਰਨ ਦੀ। ਤੈਰ ਰਹੀ ਆ ਉਹ, ਤੈਰ।
ਜ਼ੋਰ ਲਗਾ ਕੇ ਹਾਈ ਸ਼ਾ, ਜ਼ੋਰ ਲਗਾ ਕੇ।
ਇੱਥੇ ਅੱਡ ਰਿਵਾਜ ਨਹੀਂ ਹੈਗਾ ਤਰੀ ਵਾਲੀਆਂ ਚੀਜ਼ਾਂ ਬਣਾਉਣ ਦਾ, ਹਨਾ? ਗੋਭੀ ਤਰੀ ਵਾਲੀ।
ਕੱਲ੍ਹ ਗਾਜਰ ਮਟਰ ਵੀ ਖਾਧੇ, ਉਹ ਵੀ ਥੋੜ੍ਹੇ ਤਰੀ ਵਾਲੇ ਸੀਗੇ। ਸਤਿ ਸ਼੍ਰੀ ਅਕਾਲ ਜੀ, ਫੇਰ ਤੋਂ ਦੁਬਾਰਾ ਸਵਾਗਤ ਕਰਦਾ ਤੁਹਾਡਾ ਨਵੇਂ ਵਲੋਗ ਤੇ ਨਵੇਂ ਦਿਨ ਦੇ ਵਿੱਚ। ਦਿਨ ਤਾਂ ਉਹੀ ਆ, ਪਿੰਡ ਦਿਖਾਇਆ ਸੀ ਤੁਹਾਨੂੰ ਹੁਣੇ ਪਿਛਲੇ ਵਲੋਗ 'ਚ ਤੁਸੀਂ ਦੇਖਿਆ ਹੋਣਾ। ਤੇ ਆਹ ਜਿਹੜੇ ਮਾਤਾ ਜੀ ਸਨ, ਇਹ ਦੁੱਖ ਜ਼ਾਹਰ ਕਰਕੇ ਗਏ ਨੇ, ਕਿਉਂਕਿ ਸਿੱਧੂ ਇਹਨਾਂ ਕੋਲ ਹੀ ਮਤਲਬ ਰੋਟੀ ਪਾਣੀ ਖਾਂਦਾ ਹੁੰਦਾ ਸੀਗਾ ਤੇ ਇਹਨਾਂ ਕੋਲ ਹੀ ਰਿਹਾ ਸੀਗਾ। ਸਤਿ ਸ਼੍ਰੀ ਅਕਾਲ ਬਾਈ।
ਪ੍ਰਸ਼ਾਦਾ ਛਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ ਫਤਿਹ।
ਠੀਕ ਠਾਕ ਹੋ?
ਬਹੁਤ ਵਧੀਆ।
ਪ੍ਰਸ਼ਾਦੇ ਦੀ ਉਡੀਕ ਕਰ ਰਹੇ ਹਾਂ ਜੀ।
ਆ ਗਿਆ ਪ੍ਰਸ਼ਾਦਾ, ਛਕਾਉਂਦੇ ਆ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ। ਸੋ ਆਪਾਂ ਹੁਣ ਪ੍ਰਸ਼ਾਦਾ ਪਾਣੀ ਛਕਾਂਗੇ। ਆਪਾਂ ਤੁਰ ਪੈਣਾ ਸੀਗਾ, ਇਹਨਾਂ ਨੇ ਕਿਹਾ ਵੀ ਪ੍ਰਸ਼ਾਦਾ ਪਾਣੀ ਛਕੇ ਬਿਨਾਂ ਤੁਹਾਨੂੰ ਜਾਣ ਨਹੀਂ ਦੇਣਾ। ਪ੍ਰਸ਼ਾਦਾ ਛਕ ਕੇ ਹੁਣ ਆਪਾਂ ਅੱਗੇ ਨੂੰ ਆਪਣੇ ਰਾਹ 'ਤੇ ਚੱਲਦੇ ਹਾਂ। ਠੀਕ ਆ। ਕੋਕੋ ਕਿੱਥੇ ਆ? ਤੈਨੂੰ ਅਕਲ ਨਹੀਂ ਹੈਗੀ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਿੰਨੇ ਬੁਲਾਣੀ?
ਬਹੁਤ ਬਦਤਮੀਜ਼ ਹੋ ਗਈ, ਬਹੁਤ ਬਦਤਮੀਜ਼।
ਸਤਿ ਸ੍ਰੀ ਅਕਾਲ। ਇੱਧਰ ਆ, ਇੱਧਰ ਆ, ਆ ਦੇਖ,
ਇੰਨੀ ਤਿੱਖੀ ਆ ਨਾ ਇਹ, ਮਤਲਬ
ਉਹੀ ਭੌਂਕੀ ਜਾਂਦੀ ਫਾਲਤੂ।
ਗੁੱਸਾ ਇਹਨੂੰ ਇੰਨਾ ਆਉਂਦਾ, ਇੰਨਾ ਬਿਨਾਂ ਗੱਲ ਤੋਂ ਗੁੱਸਾ ਆ ਜਾਂਦਾ, ਐਡੀ ਬੇਵਕੂਫ ਆ।
ਭਾਈ ਕੰਮ ਕਾਰ ਚੱਲ ਰਿਹਾ,
ਜੇ ਕੋਈ ਇਹਦੇ ਸਾਹਮਣੇ ਖੜਾ ਹੈ ਤਾਂ ਕਿਉਂ ਖੜਾ ਆ? ਉਹਨੂੰ ਭੌਂਕੀ ਜਾਏਗੀ ਵੀ ਕਿਉਂ ਖੜਾ ਹੋ ਤੁਸੀਂ ਮੇਰੇ ਸਾਹਮਣੇ, ਮੈਂ ਡੀਸੀ ਆ।
ਛਿੱਤਰਾਂ ਦੀ ਘਾਟ ਆ ਇਹਨੂੰ।
ਇਹਨੂੰ ਛਿੱਤਰਾਂ ਦੀ ਘਾਟ ਹੀ ਆ ਐਕਚੁਅਲ 'ਚ।
ਵਾਹ, ਪ੍ਰਸ਼ਾਦਾ ਛਕ ਲਓ ਜੀ।
ਇੱਥੇ ਅੱਡ ਰਿਵਾਜ ਨਹੀਂ ਹੈਗਾ ਤਰੀ ਵਾਲੀਆਂ ਚੀਜ਼ਾਂ ਬਣਾਉਣ ਦਾ, ਹਨਾ? ਗੋਭੀ ਤਰੀ ਵਾਲੀ।
ਕੱਲ੍ਹ ਗਾਜਰ ਮਟਰ ਵੀ ਖਾਧੇ, ਉਹ ਵੀ ਥੋੜ੍ਹੇ ਤਰੀ ਵਾਲੇ ਸੀਗੇ।
ਮੇ ਬੀ ਇੱਥੇ ਮਤਲਬ ਉਹ ਅੱਡ ਤਰ੍ਹਾਂ ਨਾਲ ਬਣਦੀ ਹੋਊਗੀ ਚੀਜ਼।
ਇਹਨੂੰ ਪਤਾ।
ਠੀਕ ਹੈ ਬੇਟੇ, ਓਕੇ।
ਠੀਕ ਹੈ ਜੀ। ਜਿਵੇਂ ਆਪਾਂ ਤੁਹਾਨੂੰ ਪਤਾ ਵੀ ਪਿੰਡ ਮੂਸੇ ਆਏ ਸੀਗੇ, ਅੰਕਲ ਆਂਟੀ ਨੂੰ ਮਿਲੇ, ਇੱਥੇ ਗੁਰਦੁਆਰਾ ਸਾਹਿਬ ਆਪਾਂ ਰਹੇ ਤਾਂ ਬਾਬਾ ਜੀ ਨੇ ਤੇ ਉੱਧਰ ਬਾਬਾ ਜੀ ਨੇ ਸਾਰਿਆਂ ਨੇ ਜਿੰਨਾ ਹੋ ਸਕਦਾ ਸੀ ਉਹ ਤੋਂ ਕਿਤੇ ਜ਼ਿਆਦਾ ਸਾਡੇ ਲਈ ਅਰੇਂਜਮੈਂਟ ਕੀਤਾ ਤੇ ਰਾਤ ਇੱਥੇ ਬਹੁਤ ਵਧੀਆ ਰਹੀ ਸਾਡੀ। ਬਹੁਤ ਬਹੁਤ ਧੰਨਵਾਦ ਬਾਬਾ ਜੀ। ਹੁਣ ਆਪਾਂ ਇਸ ਤੋਂ ਬਾਅਦ ਅੱਗੇ ਚੱਲਦੇ ਹਾਂ। ਚਲੋ ਧੰਨਵਾਦ ਬਾਬਾ ਜੀ। ਬਾਬਾ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਇਸ ਤੋਂ ਬਾਅਦ ਹੁਣ ਆਪਾਂ ਚਾਹ ਪੀ ਕੇ ਬਾਟਿਆਂ 'ਚ ਚੱਲਦੇ ਹਾਂ ਅੱਗੇ। ਰਵਾਨਗੀ ਕਰ ਚੁੱਕੇ ਹਾਂ ਪਿੰਡ ਮੂਸੇ ਤੋਂ ਤੇ ਇੱਥੋਂ ਜਾਣਾ ਹੈ ਆਪਾਂ ਤਲਵੰਡੀ ਸਾਬੋ। ਠੀਕ ਹੈ ਜੀ। ਤੇ ਪਿੰਡ ਘੁੰਮੇ, ਮੂਸੇ ਪਿੰਡ ਆਪਾਂ ਲੋਕਾਂ ਨੂੰ ਮਿਲੇ ਆ, ਪਰ ਪ੍ਰਭਾਵ ਤਾਂ ਮੂਸੇ ਦੇ ਬਾਈ ਦੇ ਜਾਣ ਦਾ ਪੂਰੇ Punjab 'ਚ ਹੀ ਹੋਇਆ, ਪਰ ਪਿੰਡ ਵਾਲੇ ਜ਼ਿਆਦਾ ਵਿਚਾਰੇ ਘਰ ਦਾ ਬੱਚੇ ਹੀ ਇੱਕ ਤਰ੍ਹਾਂ ਨਾਲ ਜਿਵੇਂ ਗਿਆ ਹੁੰਦਾ ਉੱਦਾਂ ਹੀ ਆ, ਜਿੰਨਾ ਕੋਲ ਜਾ ਕੇ ਬਚਪਨ ਉਹਦਾ ਬੀਤਿਆ ਤੇ ਖੇਡਿਆ ਜਾ ਕੇ, ਉਹਨਾਂ ਦੀ ਗੱਲਾਂ ਸੁਣੀਆਂ ਬੀਬੀਆਂ ਦੀਆਂ ਤੇ ਬਜ਼ੁਰਗਾਂ ਦੀਆਂ।
ਸੋ ਦੁੱਖ ਤਾਂ ਬੜਾ ਵੱਡਾ ਆ ਪੂਰੇ Punjab ਨੂੰ। ਆਹ ਰਾਹ ਨੇ ਪਿੰਡ ਵਾਲੇ ਰਾਹ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਜਿਵੇਂ ਤੁਸੀਂ ਦੇਖਿਆ, ਤੇ ਹੁਣ ਹੌਲੇ ਹੌਲੇ ਆਪਾਂ ਚੱਲਦੇ ਹਾਂ, ਠੀਕ ਹੈ। ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਬਠਿੰਡੇ ਵੱਲ ਦਾ ਰੋਡ ਆਪਾਂ ਹੁਣ ਫੜ ਲਿਆ। ਇਸ ਤੋਂ ਬਾਅਦ ਹੁਣ ਆਪਾਂ ਸਿੱਧਾ ਹੀ ਜਾਣਾ ਇਹ। ਚਲੋ ਜੀ, ਜਿਹੜੇ ਵੀਰ ਪਹਿਲੀ ਵਾਰ ਦੇਖ ਰਹੇ ਨੇ ਵੀਡੀਓ, ਲਾਈਕ ਕਰਿਓ, ਸ਼ੇਅਰ ਕਰਿਓ ਵੀਰੇ, ਸਬਸਕ੍ਰਾਈਬ ਕਰਕੇ ਜਾਇਆ ਕਰੋ ਤੇ ਸ਼ੇਅਰ ਕਰਿਆ ਕਰੋ Punjab ਨੂੰ, ਪੰਜਾਬੀਅਤ ਨੂੰ, Punjab ਦੇ ਸਫ਼ਰ ਨੂੰ। ਨਾਲੇ Instagram ਤੇ ਵੀ ਆਓ, ਸੇਮ Sukoon A Journey, ਨਾਲੇ Facebook ਤੇ ਵੀ ਆਓ, Sukoon A Journey. ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ। ਇੱਧਰ ਮਾਨਸੇ ਕੰਨੀ ਤੇ ਇੱਧਰ ਜਿਵੇਂ ਦਮਦਮਾ ਸਾਹਿਬ ਜਾਂਦੇ ਹਾਂ, ਰੋਡ ਨਾ ਉੱਚੇ ਨੀਵੇਂ ਨੇ ਉਹਦੇ। ਹੁਣ ਉੱਚਾ ਜਾ ਰਿਹਾ ਤੇ ਥੋੜ੍ਹਾ ਨੀਵਾਂ ਹੋ ਜਾਊਗਾ, ਇੱਦਾਂ ਫਿਰ ਜ਼ੋਰ ਲੱਗਦਾ ਕਈ ਵਾਰੀ ਜ਼ਿਆਦਾ, ਹਨਾ। ਹਜੇ 2 ਕਿਲੋਮੀਟਰ ਵੀ ਨਹੀਂ ਆਈ, ਸਾਹ ਤੈਨੂੰ ਚੜ੍ਹ ਗਿਆ।
ਫਿਰ ਰੋਡ ਹੀ ਬੜਾ ਹੋਰ ਤਰ੍ਹਾਂ ਦਾ ਹੈ।
ਆ ਉੱਚਾ ਹੈ ਨਾ ਤਾਂ ਕਰਕੇ।
ਆਜਾ ਗੁੱਡੂ। ਧੋ ਲਿਆ ਆਪਾਂ ਤਾਂ
ਗੁਰਦੁਆਰੇ 'ਚ ਪਰੌਂਠੇ ਕਿੱਥੇ ਮਿਲਦੇ ਆ ਜੀ?
ਤੈਰ ਲਈ ਆਓ ਤੈਰ।
ਚਾਹ ਨਾਲੇ ਚਾਹ ਹੁੰਦੀ ਸਵਾਦ।
ਨਾ ਨਾ ਮਾਰਦਾ ਨਹੀਂ।
ਚੱਕ ਲਵਾਂ ਏਦਾਂ?
ਨਾ ਨਾ, ਕੁਛ ਨਹੀਂ ਕਹਿੰਦਾ ਮੈਂ, ਕਿ ਕੁਛ ਨਹੀਂ ਕਹਿੰਦਾ। ਨਾ ਨਾ, ਮਾਰਨਾ ਨਹੀਂ, ਮਾਰਨਾ ਇਹ ਤਾਂ ਆਪ ਹੀ ਡਰਦਾ ਵਿਚਾਰਾ।
ਆਹੋ, ਟ੍ਰੇਨ ਦਾ ਪੁੱਲ, ਟ੍ਰੇਨ ਲੈਣੀ ਹੈ ਨਾ। ਹਾਂ, ਕਿਆ ਬਾਤ ਹੈ। ਸਤਿ ਸ਼੍ਰੀ ਅਕਾਲ ਜੀ। ਹੋਰ ਬਾਬਾ ਜੀ ਠੀਕ ਠਾਕ?
ਤਲਵੰਡੀ ਸਾਹਿਬ।
ਹੁਣ ਤਲਵੰਡੀ ਸਾਬੋ ਜੀ। ਤਾਂ ਫੇਰ ਉੱਚੀ ਸੜਕ ਆ ਗਈ, ਉੱਚੀ ਨੀਵੀਂ ਉੱਚੀ ਨੀਵੀਂ ਆਈ ਜਾਂਦੀ ਆ। ਤੂੰ ਬਾਰ ਬਾਰ ਕੋਕੋ ਨੂੰ ਬੁਲਾਨੀ ਆ ਨਾ, ਉਹ ਘੁਸਰਦੀ ਫਿਰ। ਹੁਣ ਟਿਕ ਕੇ ਬਹਿ ਲੈਣ ਦੇ ਹੁਣ।
ਜ਼ੋਰ ਲਗਾ ਕੇ ਹਾਈ ਸ਼ਾ, ਜ਼ੋਰ ਲਗਾ ਕੇ। ਪੰਜ ਤਖਤਾਂ ਵਿੱਚੋਂ ਇੱਕ ਤਖਤ ਸ੍ਰੀ ਤਲਵੰਡੀ ਸਾਬੋ, ਉੱਥੇ ਚੱਲੇ ਆ। ਜ਼ਿੰਦਗੀ 'ਚ ਕਦੇ ਨਹੀਂ ਸੀ ਗਏ, ਪਹਿਲੀ ਵਾਰ ਮੌਕਾ ਮਿਲਿਆ ਜਾਣ ਦਾ। ਬਹੁਤ ਵਧੀਆ। ਖੁਸ਼।
ਮੇਰੇ ਪੰਜ ਤਖਤ ਕੰਪਲੀਟ ਹੋ ਜਾਣਗੇ ਫਿਰ।
ਤੇਰੇ ਸਾਰੇ ਹੋਏ ਪਏ ਆ? ਇੱਕ ਐ ਰਹਿ ਗਿਆ ਬਸ। ਪਟਨਾ ਸਾਹਿਬ ਵੀ ਜਾਏ। ਮੇਰਾ ਪਟਨਾ ਬਿਹਾਰ ਰਹਿੰਦਾ ਹਜੇ। ਹਜ਼ੂਰ ਸਾਹਿਬ ਜਾ ਆਇਆ, ਅੰਮ੍ਰਿਤਸਰ ਵੀ ਜਾ ਆਏ, ਅਨੰਦਪੁਰ ਸਾਹਿਬ ਵੀ ਜਾ ਆਏ।
ਸ਼੍ਰੀ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਤੇ ਹੁਣ ਇੱਧਰ ਅੱਜ ਚੰਗੀ ਕਿਸਮਤ ਨੂੰ ਇੱਧਰ ਵੀ ਚੱਲੇ ਆ।
ਤੈਨੂੰ ਬੁਲਾ ਰਿਹਾ ਕੋਕੋ ਕੋਈ?
ਜਿਹੜਾ ਉਹ ਚੁੱਪ ਕਰ ਜਾ ਭੈਣ। ਅੱਛਾ, ਉਹਨਾਂ ਦਾ ਜਵਾਬ ਦੇ ਰਹੀ ਆ।
ਵੀ ਉਹ ਕਿੱਥੇ ਭੌਂਕਣ ਦਿਆ, ਤੂੰ ਕਿੱਥੇ ਬੈਠੀ ਏਂ?
19 ਕਿਲੋਮੀਟਰ ਸ੍ਰੀ ਦਮਦਮਾ ਸਾਹਿਬ
ਬਚ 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 ਬਚ।
ਰਹਿ ਗਿਆ। ਅਰਸ਼ਦੀਪ ਬਾਈ, ਇਹ ਬਾਈ ਦਾ ਆ ਪੈਲਸ ਹੈ। ਜਿੱਡਾ ਵੱਡਾ ਪੈਲਸ ਹੈ, ਐਡਾ ਵੱਡਾ ਦਿਲ ਬਾਈ ਦਾ। ਕਹਿੰਦੇ ਚਾਹ ਪੀਓ, ਘੁੱਟ ਘੁੱਟ ਚਾਹ ਪੀ ਕੇ ਅੱਗੇ ਵਧਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਇੱਥੇ ਹੀ ਬਾਈ ਦਾ ਘਰ ਵੀ ਇੱਥੇ ਹੀ ਹੈ ਤੇ ਕਾਰੋਬਾਰ ਵੀ ਇਹੀ ਹੈ ਨਾ ਤੁਹਾਡਾ? ਚਲੋ ਵਧੀਆ, ਪਰਮਾਤਮਾ ਤਰੱਕੀਆਂ ਬਖਸ਼ੇ। ਆ ਬਾਈ ਦੀ ਰਿਆਸਤ। ਤੇ ਘੁੱਟ ਘੁੱਟ ਚਾਹ ਪੀਆਂਗੇ, ਫਿਰ ਅੱਗੇ ਵਧਾਂਗੇ। ਬਾਈ ਕਹਿੰਦਾ ਚਾਹ ਪੀ ਕੇ ਜਾਇਓ, ਤੇ ਫਿਰ ਆਪਾਂ ਪੀ ਲਈਏ, ਜੀ ਵੀ ਕਰੀ ਜਾਂਦਾ ਸੀ। ਇਹ ਪੈਲਸ ਆ, ਖਾਸਾ ਤਕੜਾ ਪੈਲਸ ਆ। ਵਾਹ ਬਈ ਵਾਹ ਬਈ ਵਾਹ, ਹਵੇਲੀ ਹੈ ਨਾ। ਸੋ ਆਪਾਂ ਬੈਠੇ ਆ ਇੱਥੇ ਬਾਈ ਜੀ ਕੋਲੇ, ਜਿਨ੍ਹਾਂ ਨੇ ਚਾਹ ਦੀ ਸੇਵਾ ਕੀਤੀ। ਤੇ ਜਿਵੇਂ ਆਪਾਂ ਦੇਖਦੇ ਆ Punjab ਦੇ ਹਾਲਾਤ, ਮੁੰਡੇ ਜਿਹੜੇ ਨੇ ਬਾਹਰ ਭੱਜਦੇ ਨੇ ਇੱਥੋਂ ਪੈਲੀਆਂ ਵੇਚ ਕੇ, ਵਸਿਆ ਵਸਾਇਆ ਕੰਮਕਾਰ ਛੱਡ ਕੇ। ਤੇ ਸਾਡੇ ਸਾਹਮਣੇ ਇੱਕ ਬੜੀ ਵਧੀਆ ਐਗਜ਼ਾਮਪਲ ਹੈ ਵੀਰ, ਜਿਹਨੇ ਬੰਬੇ ਵੀ ਦੇਖ ਲਿਆ, ਚੰਡੀਗੜ੍ਹ ਵੀ ਦੇਖ ਲਿਆ, ਮੋਹਾਲੀ ਵੀ ਘੁੰਮ ਲਿਆ, ਬਾਹਰ ਵੀ ਘੁੰਮ ਲਿਆ, ਪਰ ਆਖਰਕਾਰ ਫੈਸਲਾ ਇਹ ਲਿਆ ਕਿ ਮੈਂ ਆਪਣੇ ਘਰ ਦੇ ਵਿੱਚ ਆਪਣੇ ਮਾਪਿਆਂ ਦੇ ਨਾਲ ਰਹੂੰਗਾ। ਤੇ ਵੀਰ ਬਾਈ ਅਰਸ਼ਦੀਪ ਵੀਰ, ਤੇ ਵੀਰੇ ਬਹੁਤ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਤੁਸੀਂ ਇੰਸਪਾਇਰ ਕਰ ਰਹੇ ਹੋ। ਤੇ ਕੋਈ ਵੀ ਜਿਹੜਾ ਵੀ ਦੇਖੂਗਾ ਇੰਸਪੀਰੇਸ਼ਨ ਮਿਲਦੀ ਹੈ ਅੱਜ ਕੱਲ੍ਹ ਦੇ ਮੁੰਡਿਆਂ ਨੂੰ। ਜਿੰਨਾ ਤੱਕ ਇੱਥੇ ਕੰਮ ਕਾਰ ਸੈੱਟ ਆ ਤਾਂ ਉਹ ਬੇਨਤੀ ਕਰਕੇ ਬਾਹਰ ਨਾ ਜਾਓ। ਜਿਹੜੇ ਮਜਬੂਰੀਆਂ ਨੇ ਚਲੋ ਜਾਣਾ ਪੈਂਦਾ ਆ, ਪਰ ਆ ਬਾਈ ਹੁਣ ਇੱਥੇ ਆਪਣੇ ਮਾਪਿਆਂ ਕੋਲੇ, ਆਪਣੇ ਪਰਿਵਾਰ ਕੋਲੇ ਇੱਥੇ ਕੰਮ ਕਾਰ ਦੇਖਦੇ ਨੇ ਤੇ ਸਕੂਨ ਹੀ ਸਕੂਨ ਇਹਨਾਂ ਦੀ ਜ਼ਿੰਦਗੀ 'ਚ। ਕਿਉਂ ਬਾਈ ਜੀ? ਠੀਕ ਆ ਬਾਈ ਜੀ, ਬਹੁਤ ਮਿਹਰਬਾਨੀ ਜੀ ਚਾਹ ਵਾਸਤੇ ਤੇ ਸਤਿ ਸ਼੍ਰੀ ਅਕਾਲ ਵੀਰੇ।
Thank you ਜੀ, ਤੁਸੀਂ ਆਏ।
ਇਸ ਬਾਈ ਨੂੰ ਮਿਲ ਕੇ ਚਾਹ ਦਾ ਘੁੱਟ ਘੁੱਟ ਪੀ ਕੇ ਹੁਣ ਆਪਾਂ ਅੱਗੇ ਤੁਰ ਪਏ ਆ। ਤਖਤ ਸ੍ਰੀ ਦਮਦਮਾ ਸਾਹਿਬ ਇੱਥੋਂ 13 ਕਿਲੋਮੀਟਰ ਦੂਰ ਆ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ? ਵਾਹ ਜੀ ਵਾਹ ਜੀ ਵਾਹ ਜੀ ਵਾਹ। ਕਿੰਨੇ ਟਾਈਮ ਦਾ?
2 ਮਹੀਨੇ ਦੀ ਹੋਈ ਹੈ ਜੀ।
2 ਮਹੀਨੇ ਦੀ ਹੋ ਗਈ। ਵਾਹ ਜੀ ਪਰਮਾਤਮਾ।
ਇਹ ਉੱਥੇ ਨਾਨਕੇ ਸੀ, ਹੁਣ ਲੈ ਕੇ ਆਏ।
ਫਿਰ ਤਾਂ ਤੁਸੀਂ ਬਹੁਤ ਖੁਸ਼ਕਿਸਮਤ ਹੋ, ਗੁੜੀਆ ਹੋਈ ਹੈ।
ਹਾਂਜੀ ਹਾਂਜੀ।
ਤੇ ਇੱਥੇ ਖੜੇ ਆਪਾਂ ਬਾਈ ਜੀ ਕੋਲੇ, ਤੇ ਬਾਈ ਜੀ ਨੇ ਸੇਵਾ ਨਿਭਾਈ, ਬਹੁਤ ਬਹੁਤ ਧੰਨਵਾਦ ਵੀਰੇ। ਸਾਨੂੰ ਦੇਖਿਆ ਵੀ ਸਾਈਕਲਾਂ ਤੇ ਪੈਂਡਲ ਮਾਰਦੇ ਜਾ ਰਹੇ ਆ ਵਿਚਾਰਾ, ਰੱਬ ਪਤਾ ਇਹਨਾਂ ਨੂੰ। ਚਲੋ ਵੀਰੇ।
ਸਾਡਾ ਵੀ ਪਿੱਛੇ ਖਿਆਲ ਸੀ, ਮੈਂ ਕਿਹਾ ਚਲ ਉਹਨਾਂ ਕੋਲੇ ਰੋਕਾਂਗੇ, ਪਰ ਪਹਿਲਾਂ ਰੋਕਦੇ ਉੱਥੇ ਸੀ ਅਸੀਂ।
ਅੱਛਾ ਜੀ,
ਮੈਂ ਚੱਲ ਅੱਗੇ ਜਾ ਕੇ ਨਾਲੇ
ਦਾਣੇ ਪਾਣੀ ਦੀ ਗੱਲ ਸੀ, ਸਾਡਾ ਲਿਖਿਆ ਸੀਗਾ ਜੀ। ਬਹੁਤ ਮਿਹਰਬਾਨੀ ਵੀਰੇ। ਸੋ ਆਹ ਬਾਈ ਜੀ ਨੇ ਆਪਾਂ ਨੂੰ ਰੋਕਿਆ ਸੀਗਾ ਤੇ ਕੀਨੂ ਦਾ ਜੂਸ ਪਿਆਇਆ। ਉਹਨਾਂ ਦੂਰੋਂ ਹੀ ਹੱਥ ਮਾਰਤਾ ਸੀਗਾ ਵੀ ਰੁਕੋ। ਫਿਰ ਕੀਨੂ ਦਾ ਜੂਸ ਦੇਖ ਕੇ ਆਪਾਂ ਬ੍ਰੇਕਾਂ ਮਾਰ ਲਈਆਂ, ਕਿਉਂਕਿ punjabi 'ਚ ਕਹਿੰਦੇ ਆ ਜਿੰਨੇ ਕੀਤੀ ਸ਼ਰਮ ਉਹਦੇ ਫੁੱਟ ਗਏ ਕਰਮ। ਆਪਾਂ ਫਿਰ ਸ਼ਰਮ ਥੋੜੀ ਸਾਈਡ ਤੇ ਕਰਕੇ ਪਹੁੰਚ ਗਏ, ਪਰ ਚਲੋ ਪਿਆਰ ਦਿਖਾਉਂਦੇ ਨੇ, ਫਿਰ ਰੁਕੀ ਗਏ ਆਪਾਂ। ਉਹ ਤਾਂ ਕਹਿੰਦੇ ਸੀ ਕਿ ਹੋਰ ਪੀ ਲਓ, ਪਰ ਨਹੀਂ। ਇਹ ਬਾਈ ਨੇ ਹੁਣ ਆਪਣੇ ਪਿੰਡ ਦੇ ਵਿੱਚ ਇਨਵਾਈਟ ਕੀਤਾ, ਜਿਹੜਾ ਬਠਿੰਡਾ ਦੇ ਵਿੱਚ ਹੈ, ਕਿ ਪਿੰਡ ਦਾ ਨਾਂ ਪਤਾ ਨਹੀਂ ਹੁਣ ਯਾਦ ਨਹੀਂ। ਤੇ ਦੇਖਾਂਗੇ ਜੇ ਰੂਟ ਬਣਿਆ ਤਾਂ ਉੱਧਰ ਜਾਵਾਂਗੇ ਤਾਂ ਰਹਿ ਲਾਂਗੇ, ਜੇ ਨਾ ਬਣਿਆ ਫਿਰ ਅੱਗੇ ਲੰਘ ਜਾਂਗੇ। ਠੀਕ ਹੈ ਜੀ। ਆਪਾਂ ਇੱਧਰੋਂ ਹੁਣ ਆਹ ਇੱਧਰ ਦੇਖ, ਬਰਨਾਲਾ, ਬਠਿੰਡਾ ਵੜਨ ਲੱਗੇ ਆ।
ਹਾਂਜੀ, ਦੇਖ ਲਿਆ।
ਠੀਕ ਆ। ਬਠਿੰਡੇ ਤੋਂ ਬਾਅਦ ਆਪਾਂ ਮੁਕਤਸਰ ਸਾਹਿਬ, ਫਾਜ਼ਿਲਕਾ, ਫਿਰ ਇੱਧਰ ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣੇ ਵੀ ਚੱਲ ਜਾਂਗੇ ਇੱਧਰੋਂ ਹੀ ਨਾਲ ਹੀ।
ਮੋਗਾ, ਹਾਂਜੀ।
ਇਹ ਰਹਿੰਦਾ ਨਾ ਲੁਧਿਆਣਾ। ਫਿਰ ਜਲੰਧਰ, ਕਪੂਰਥਲਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ।
ਉਹ ਯਾਰ, ਇਹ ਤਾਂ ਬੜਾ ਲੰਬਾ ਚੌੜਾ ਪ੍ਰੋਸੈਸ ਹੋ ਗਿਆ, ਐਂ ਥੋੜੀ ਹੋ ਸਕਦਾ ਵੀ ਪਹਿਲਾਂ ਨਹੀਂ ਲੁਧਿਆਣਾ ਜਾ ਸਕਦੇ। ਆ ਫਿਰੋਜ਼ਪੁਰ ਤੋਂ ਸਿੱਧਾ ਸਾਨੂੰ ਇੱਧਰ ਜਾਣਾ ਪਏਗਾ ਤਰਨ ਤਾਰਨ।
ਕਿਉਂ?
ਤਰਨ, ਉਹ ਯਾਰ, ਲੁਧਿਆਣਾ ਕਿੱਥੇ?
ਕੋਈ ਨਹੀਂ ਜੇ
ਇਹ ਤਾਂ ਫਿਰ ਆਪਾਂ ਹੁਸ਼ਿਆਰਪੁਰ ਦੇ ਲਾਗੇ ਉਹਦੀ ਮੁੜਾਂਗੇ। ਲੁਧਿਆਣਾ, ਅੰਮ੍ਰਿਤਸਰ, ਗੁਰਦਾਸਪੁਰ ਤੋਂ ਬਾਅਦ ਆ ਫਿਰ ਕਪੂਰਥਲਾ, ਜਲੰਧਰ, ਲੁਧਿਆਣਾ ਵਾ।
ਫਿਰ ਉਧਰੋਂ ਵੀ ਤਾਂ ਹੁਸ਼ਿਆਰਪੁਰ ਕੋਲ ਹੀ ਆ। ਹੁਸ਼ਿਆਰਪੁਰ ਫੇਰ ਕੋਲੋਂ ਲੰਘੇਗੀ, ਕੋਲੋਂ ਕਿਵੇਂ ਲੰਘ ਜੇਗੀ ਇੱਥੋਂ?
ਉਹ ਮੈਨੂੰ ਸੋਚ ਲੈਣ ਦਿਓ ਥੋੜਾ ਹਜੇ ਦਿਮਾਗ ਤੇ ਜ਼ੋਰ ਪਾ ਕੇ, ਇਹਦੀ ਟੈਨਸ਼ਨ ਤੁਸੀਂ ਨਾ ਲਓ।
ਬਾਈ ਸਾਨੂੰ ਮਿਲੇ ਆ ਵੀਰੇ ਇਸੇ ਪਿੰਡ ਦੇ ਨੇੜੇ ਵਾਲੇ, ਤੇ ਆਪਾਂ ਨੂੰ ਦੇਖ ਕੇ ਆ ਬਾਈ ਦੋਵੇਂ। ਕੀ ਨਾਂ ਵੀਰੇ ਆਪਣਾ? ਆਪਣਾ ਨਾਂ ਦੱਸ ਦਿਓ। ਰਜਿੰਦਰ ਬਾਈ, ਅਰਸ਼ਪ੍ਰੀਤ, ਉਹ ਬਾਈ
ਮੇਰਾ ਨਾਮ ਅਰਸ਼ਦੀਪ। ਮੇਰਾ ਰਾਜਾ ਸਿੰਘ।
ਰਾਜਾ ਸਿੰਘ।
ਰਾਜਾ ਸਿੰਘ। ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।
ਕੋਈ ਗੱਲ ਨਹੀਂ, ਹੋਰ ਸੇਵਾ ਹੋਈ ਕੋਈ ਦੱਸੋ ਜੀ।
ਬਸ ਵੀਰੇ, ਬਹੁਤ ਮਿਹਰਬਾਨੀ ਵੀਰੇ।
ਠੀਕ ਹੈ। ਹਾਂਜੀ, ਓਕੇ ਜੀ, ਧੰਨਵਾਦ।
ਠੀਕ ਆ ਵੀਰੇ, ਮਿਹਰਬਾਨੀ। ਤੇਰਾ ਦਾੜਾ ਬਹੁਤ ਸੋਹਣਾ ਆ, ਬਹੁਤ ਸੋਹਣਾ ਲੱਗ ਰਿਹਾ।
ਅੱਛਾ ਜੀ।
ਤੁਸੀਂ ਵੀ ਰੱਖਿਆ ਨਾ, ਰੱਖਣਾ ਤੇ ਮੁੰਡੇ ਰੱਖੂਗਾ ਨਾ ਉਹ ਵੀ
ਹਾਂਜੀ ਹਾਂਜੀ।
ਘੈਂਟ ਲੱਗਦਾ, ਘੈਂਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਜੀ ਸੱਟ ਵੱਜ ਗਈ ਸਿਰ ਤੇ,
ਇਹਦੇ ਸਿਰ 'ਚ ਖੋਪੜੀ
ਅੱਛਾ,
ਦੋ ਮੰਜਿਆਂ ਤੋਂ ਡਿੱਗ ਪਿਆ ਸੀ, ਕਲਾਹ ਚੀਜ਼ 'ਚ ਵੱਜੀ ਕਿ ਆਹ ਖੋਪੜੀ ਹੁੰਦੀ ਕਿਹੜੀ ਫੁੱਟੀ ਹੋਈ ਅੰਦਰੋਂ,
'ਚ ਤਰੇੜ ਆ ਗਈ।
ਹਾਂ।
ਉਹਦਾ ਕਰਕੇ ਸਿਰ ਦੁਖਦਾ ਸੀ, ਮੈਂ ਬੰਨਣ ਲੱਗ ਗਿਆ, ਹੁਣ ਤਾਂ ਦਾੜਾ ਵੀ ਰੱਖਿਆ ਹੋਵੇ।
ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ 3 ਕਿਲੋਮੀਟਰ। ਆਪਾਂ ਜਾਣਾ ਦਮਦਮਾ ਸਾਹਿਬ। ਦਮਦਮਾ ਸਾਹਿਬ ਵੀਰੇ ਸਿੱਧਾ ਹੀ। ਠੀਕ ਹੈ, ਠੀਕ ਹੈ ਬਾਈ,
ਖੰਡਾ ਚੌਂਕ ਜਾ ਕੇ ਖੱਬੀ ਸਾਈਡ ਮੁੜ ਕੇ ਬੱਸ ਅੱਡਾ ਟੱਪ ਕੇ ਨਾਲ ਹੀ ਉਹਦੇ ਏ ਗੇਟ ਮੁੜੂਗਾ ਸਿੱਧਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਤਖਤ।
ਖੰਡੇ ਵਾਲਾ ਚੌਂਕ। ਅੱਗੇ ਕਿੱਧਰ ਜਾਣਾ ਬਾਬਾ ਜੀ? ਤਖਤ ਇੱਧਰ ਜਾਣਾ, ਇੱਧਰ ਇੱਧਰ ਇੱਧਰ। ਆ ਇੱਕ ਹੋਰ ਰੋਡ ਆ ਗਿਆ, ਕੋਈ ਨਹੀਂ। ਆਪਾਂ ਪਹੁੰਚ ਗਏ ਆ ਤਖਤ ਸ੍ਰੀ ਦਮਦਮਾ ਸਾਹਿਬ ਅੱਗੇ। ਤੇ ਆ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਬਾਬਾ ਜੀ ਨਿਊਜ਼ 18 ਤੋਂ, ਤੇ ਇਹਨਾਂ ਨੇ ਗੱਲਬਾਤ ਕੀਤੀ ਆਪਣੇ ਨਾਲ ਮਾੜੀ ਮੋਟੀ। ਉਸ ਤੋਂ ਬਾਅਦ ਫਿਰ ਆਪਾਂ ਹੁਣ ਅੱਗੇ ਚੱਲਦੇ ਹਾਂ। ਆਪਾਂ ਪਹੁੰਚ ਗਏ ਹਾਂ ਤਖਤ ਸ੍ਰੀ ਦਮਦਮਾ ਸਾਹਿਬ। ਆਹ ਸਰਾਂ ਏ। ਹੁਣ ਦੇਖਦੇ ਹਾਂ ਇੱਥੇ ਕਮਰਾ ਆਪਾਂ ਲੈਂਦੇ ਹਾਂ। ਤੇ ਇਸ ਵੀਡੀਓ ਦਾ ਅੰਤ ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਕੋਈ ਚੰਗਾ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇ ਇੱਥੇ ਤੱਕ ਵੀਡੀਓ ਦੇਖ ਲਈ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲੀ ਵਾਰ ਜਿਹੜੇ ਵੀਰ ਦੇਖ ਰਹੇ ਨੇ, ਲਾਈਕ ਕਰਕੇ ਜਾਇਓ, ਸਬਸਕ੍ਰਾਈਬ ਕਰਕੇ ਜਾਇਓ ਚੈਨਲ ਨੂੰ। ਮਿਲਿਓ ਸਾਨੂੰ Facebook 'ਤੇ ਵੀ, Instagram 'ਤੇ ਵੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਮਿਲਾਂਗੇ ਅਗਲੇ ਵਲੋਗ ਦੇ ਵਿੱਚ। ਅਗਲੇ ਵਲੋਗ ਦੇ ਵਿੱਚ ਆਪਾਂ ਜਾਣਾ ਆ, ਇੱਥੋਂ ਨਿਕਲਾਂਗੇ ਇੱਕ ਦੋ ਦਿਨ ਰਹਿ ਕੇ ਬਠਿੰਡਾ, ਬਠਿੰਡੇ ਤੋਂ ਬਾਅਦ ਮੁਕਤਸਰ ਸਾਹਿਬ, ਇਹ ਰੂਟ ਆਪਣਾ। ਤੇ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।